ਦਾ ਭੂਤ ਮਾਰੋ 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 ਮਾਰੋ।
ਦੇਸ਼ ਅੰਦਰ ਕੱਲ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ 'ਚ ਜਿਹੜਾ ਅੱਤਵਾਦੀਆਂ ਨੇ ਬਹੁਤ ਘਿਨਾਉਣੀ ਹਰਕਤ ਕੀਤੀ ਆ, ਸਾਡੇ ਦੇਸ਼ ਅੰਦਰ ਬਹੁਤ ਵੱਡੀ ਇਹ ਮੰਦਭਾਗੀ ਘਟਨਾ ਵਾਪਰੀ ਆ। ਕਾਂਗਰਸ ਪਾਰਟੀ ਹਮੇਸ਼ਾ ਏਕਤਾ ਅਖੰਡਤਾ ਦੀ ਗੱਲ ਕਰਦੀ ਆ, ਦੇਸ਼ ਨੂੰ ਇੱਕ ਕੜੀ ਤੇ ਲੜੀ ਵਿੱਚ ਪਰੋ ਕੇ ਰੱਖਦੀ ਆ। ਪਰ ਅੱਜ ਜਿਹੜੇ ਛਪੰਜਾ ਇੰਚ ਦਾ ਸੀਨਾ ਕਹਿੰਦੇ ਨੇ, ਉਹਨਾਂ ਨੇ ਪਾਕਿਸਤਾਨ ਦਾ ਕੀ ਵਿਗਾੜ ਲਿਆ? ਜਦ ਸ਼੍ਰੀਮਤੀ ਇੰਦਰਾ ਗਾਂਧੀ ਜੀ ਸੀ, ਉਹਨਾਂ ਨੇ ਪਾਕਿਸਤਾਨ ਦੇ ਦੋ ਟੁਕੜੇ ਕਰਤੇ ਸੀ। ਉਹਨਾਂ ਨੇ ਕਦੇ ਵੀ ਦੇਸ਼ ਦੀ ਪ੍ਰਭੂ ਸੱਤਾ ਨਾਲ ਸਮਝੌਤਾ ਨਹੀਂ ਸੀ ਕੀਤਾ। ਪਰ ਅੱਜ ਦੇਸ਼ ਅੰਦਰ ਅੱਤਵਾਦ, ਪੱਖਵਾਦ ਪੈਰ ਪਸਾਰ ਰਿਹਾ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਵੰਡੀਆਂ ਪਾਈਆਂ ਜਾ ਰਹੀਆਂ ਨੇ। ਉਹਦਾ ਕਾਰਨ ਆ ਵੀ ਦੇਸ਼ ਅੰਦਰ ਜਿਹੜੇ ਰਾਜ ਕਰ ਰਹੇ ਨੇ ਲੋਕ, ਉਹ ਮਾੜੀ ਸੋਚ ਦੇ ਮਾਲਕ ਨੇ। ਸਾਨੂੰ ਚਾਹੀਦਾ ਦੇਸ਼ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖੀ, ਏਕਤਾ ਅਖੰਡਤਾ ਬਰਕਰਾਰ ਰੱਖਣ ਲਈ ਇਹੋ ਜਿਹੇ ਘਿਨਾਉਣੀਆਂ ਹਰਕਤਾਂ ਕਰਨ ਵਾਲਿਆਂ ਨੂੰ ਸਬਕ ਸਿਖਾਉਣਾ ਚਾਹੀਦਾ, ਉਹਨਾਂ ਦੇ ਘਰਾਂ ਚੋਂ ਕੱਢ ਕੱਢ ਕੇ ਮਾਰ ਦੇਣੇ ਚਾਹੀਦੇ ਨੇ।
ਦਾ ਭੂਤ ਮਾਰੋ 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 ਮਾਰੋ।